ਹਲੋ ਜੀ, ਆਹ ਗੱਡੀ ਨੰਬਰ ਹੈ ਜੀ। ਆਹ ਸੰਤ ਮਹਾਤਮਾ ਬਣੇ ਆ ਜੀ, ਇਹ ਗੱਡੀ ਵਿੱਚ ਬੈਠੇ ਨੇ ਜੀ। ਆਹ ਬਜ਼ੁਰਗ ਨਾਲ ਆ, ਉੱਥੇ ਨਾ ਇਕੱਲੇ ਮੇਰੇ ਤੋਂ ਆਏ ਉਧਰ ਹੋਟਲ ਦੇ ਬਾਹਰ, ਕਹਿੰਦੇ ਇੱਕ ਮਿੰਟ ਆਓ ਜੀ ਅੰਦਰ, ਤੁਹਾਨੂੰ ਸੰਤ ਮਹਾਤਮਾ ਜੀ ਬੁਲਾ ਰਹੇ ਨੇ। ਮੈਂ ਗੱਡੀ ਦੇ ਕੋਲ ਆਇਆ, ਅੰਦਰ ਮਹਾਤਮਾ ਜੀ ਬੈਠੇ ਨੇ। ਆਹ ਦੇਖੋ, ਆਪਣੇ ਦੇਵੀ ਦੇਵਤਿਆਂ ਨੂੰ ਬਦਨਾਮ ਕਰਦੇ ਨੇ ਡੇਰਾ ਵਾਲਿਆਂ ਨੂੰ। ਆਹ ਦੇਖੋ, ਬਾਬਾ ਮੁਰਾਦ ਸ਼ਾਹ ਜੀ ਦੀ ਫੋਟੋ ਤੇ ਮੂਹਰੇ ਡੇਰਾ ਬਾਬਾ ਜੀ ਮੰਦਿਰ ਬਣਾ ਕੇ ਸੰਤ ਮਹਾਤਮਾ ਜੀ ਬਣੇ ਨੇ ਤੇ ਕਹਿ ਰਹੇ ਨੇ, ਹਾਂਜੀ, ਕਹਿੰਦੇ ਜੀ ਇੱਕ ਤੁਹਾਡੇ ਤੋਂ ਮਠਿਆਈ ਦਾ ਦਾਨ ਲੈਣਾ ਥੋੜ੍ਹਾ ਜਿਹਾ, ਭੰਡਾਰ ਭਰਨੇ ਨੇ, ਬੁਲਾਉਂਦੇ ਨੇ। ਫਿਰ ਕਹਿੰਦੇ ਜੀ 4000 ਰੁਪਏ ਦਾ ਆਣਾ ਜੀ ਮਠਿਆਈ, 4000 ਰੁਪਏ ਮਠਿਆਈ ਆਣੀ ਟੋਟਰਾ। ਇਹ ਸ਼ਰੇਆਮ ਲੋਕਾਂ ਨੂੰ ਸਵੇਰੇ ਸਵੇਰੇ ਠੱਗਣ ਡੇ ਆ, ਜਿਹੜਾ ਇਹਨਾਂ ਦੇ ਡਿੱਕੇ ਆ ਜਾਵੇ। ਆ ਲੋ। ਆਇਆ ਕਿੱਥੋਂ ਆ? ਆਇਆ ਕਿੱਥੋਂ ਆ?
ਕਿਸ਼ਨਪੁਰ ਚੌਂਕ ਦੇ ਨਾਲ ਕਮਲ ਹਸਪੀਟਲ।
ਹੈਂ?
ਕਿਸ਼ਨਪੁਰ ਚੌਂਕ ਨਹੀਂ ਆ?
ਹਾਂ।
ਉਹ ਨਾਲ ਹੀ ਰਹਿੰਦੇ ਯਾਰ।
ਫਿਰ ਸਵੇਰੇ ਸਵੇਰੇ ਤੁਹਾਨੂੰ ਹੋਰ ਨਹੀਂ ਲੱਭਿਆ ਨਹੀਂ? ਫਿਰ ਤੂੰ ਹੁਣ ਕਹਿੰਦਾ ਮੈਂ ਡੇਰੇ ਤੋਂ ਆਇਆ, ਮੁਰਾਦ ਸ਼ਾਹ ਡੇਰੇ ਤੋਂ ਆਇਆ।
ਦਰਬਾਰ ਤੇ ਜਾਣਾ ਸੀ।
ਫਿਰ?
ਜਾਣਾ ਸੀ।
ਤੇਰਾ ਦਰਬਾਰ ਨਾਲ ਕੀ ਲੈਣਾ ਦੇਣਾ?
ਭਾਈ, ਮੱਥਾ ਨਹੀਂ ਟੇਕ ਸਕਦੇ ਦੁਨੀਆ?
ਨਹੀਂ, ਮੱਥਾ ਟੇਕਦਾ ਤੂੰ ਮਾਮਾ।
ਮੱਥਾ ਟੇਕਣ ਨਹੀਂ।
ਤੂੰ ਡੇਰੇ ਦਾ ਮੁਖੀ ਬਣਨ ਡਿਆ ਤੂੰ ਤਾਂ।
ਦੱਸ।
ਹੈਂ?
ਐਵੇਂ।
ਡੇਰੇ ਤੋਂ ਆਇਆ ਫਲਾਨਾ। ਤੂੰ ਕੋਈ ਗੱਲ ਨਹੀਂ, ਬਾਬਿਆਂ ਨੂੰ ਮਾਮਾ, ਆਹ ਦੇਖੋ ਜੀ, ਆਹ ਕੜੇ।
ਬਾਬਿਆਂ ਨੂੰ, ਮੈਂ ਵੀ ਪੀਰਾਂ ਨੂੰ ਮੰਨਦਾ ਆ।
ਇਹਨੂੰ ਬੈਠ ਕੇ ਵੇਟ, ਵੇਟ ਕਰ, ਵੇਟ ਕਰ। ਆ ਲੋ ਜੀ।
ਪਰਮਾਤਮਾ ਵੀ ਦੇਖਦਾ, ਦੇਖਦਾ।
ਆ ਸਵੇਰੇ ਸਵੇਰੇ ਠੱਗਣ ਡੇ ਜੀ। ਠੀਕ ਆ। ਆਹ ਲੋ। ਆਹ ਤਿੰਨ ਬੰਦੇ, ਆਹ ਡਰਾਈਵਰ ਹੈ ਇਹਨਾਂ ਦਾ, ਆਹ ਇਹਨਾਂ ਦੇ ਨਾਲ ਬਜ਼ੁਰਗ ਜੀ। ਓਹੋ, ਇਹ ਪਿੱਛੇ ਨਾਲ ਬੈਕ ਟੋਰਚ ਦਿੰਦੇ ਨੇ। ਜਦੋਂ ਬਾਬਾ ਜੀ ਦੱਸ ਰਹੇ ਸੀ, ਹੈਂ, ਇਹ ਪਿੱਛੇ, ਓਹੋ, ਅੱਜ ਬਾਬਾ ਜੀ ਦਿਆਲ ਹੋਏ ਨੇ, ਅੱਜ ਬਾਬਾ ਜੀ ਦਿਆਲ ਹੋਏ ਨੇ। ਤੁਹਾਨੂੰ ਪਤਾ ਨਹੀਂ ਕੀ ਦੇ ਜਾਣਾ, ਤੁਹਾਨੂੰ ਬਾਬਾ ਜੀ ਨੇ ਕੀ ਦੇ ਜਾਣਾ ਅੱਜ, ਹੈਂ? ਆ ਲੋ ਜੀ, ਆਹ ਠੱਗੀਆਂ ਵਾਲੇ ਆ, ਆਹ ਠੱਗੀਆਂ ਠੋਰੀਆਂ ਵਾਲੇ ਆ।
ਮੈਂ ਭਾਈ ਨੂੰ ਕਿਹਾ, ਭਾਜੀ ਯਾਰ ਜਾਣ।
ਫਿਰ ਮੈਨੂੰ ਸੱਚ ਦੱਸ, ਸੱਚ।
ਅਗਰ ਗਲਤ ਨਹੀਂ ਕਰਦੇ।
ਚੋਰੀ ਜਾਰੀ ਆਪਣੀ।
ਪਰ ਆ ਕੀ ਨਹੀਂ, ਇੱਕ ਮਿੰਟ, ਠੱਗੀਆਂ ਠੋਰੀਆਂ ਕੀ ਕਰਦੇ?
ਗੱਲ ਸੁਣ ਲੈ, ਪ੍ਰਮਾਤਮਾ ਨੂੰ ਗਲਤ ਕੰਮ ਨਹੀਂ ਆਪਾਂ ਕਰਦੇ।
ਆ ਠੱਗੀਆਂ ਠੋਰੀਆਂ ਕਰਦੇ ਪਏ ਤੁਸੀਂ। ਹੁਣੀ ਤੂੰ ਸੰਤ ਮਹਾਤਮਾ ਬਣਿਆ ਸੀਗਾ, ਹੁਣੀ ਮਹਾਪੁਰਸ਼ ਬਣਿਆ ਸੀ।
ਰੱਬ ਦਾ ਨਾਮ ਹੈਂ? ਕੋਈ ਗਲਤ ਕੰਮ
ਹੁਣੀ ਤੂੰ ਸੰਤ ਮਹਾਤਮਾ ਬਣਿਆ, ਮਹਾਪੁਰਸ਼ ਬਣਿਆ ਸੀ, ਹੁਣੀ ਤੂੰ ਮੰਗਣ ਵਾਲਾ ਬਣ ਗਿਆ।
ਗਲਤ ਕੀਤਾ ਯਾਰ, ਅਸੀਂ ਮੰਗ ਕੇ ਖਾਂਦੇ ਯਾਰ, ਸਾਧੂ ਮੰਗ ਕੇ ਹੀ ਖਾਂਦੇ ਨੇ।
ਕਿੱਥੇ ਠੱਗੀਆਂ ਕਰਦੇ ਆ?
ਮੈਂ ਵੀ ਨਹੀਂ ਕਿਹਾ।
ਕਿੱਥੇ ਠੱਗੀਆਂ ਕਰਦੇ ਆ?
ਕਈ ਦੋ ਸਾਨੂੰ।
ਤੂੰ ਕੀ ਕਿਹਾ? ਇਹਨੇ ਕੀ ਕਿਹਾ ਵੇ?
ਤੁਸੀਂ ਕਿਹਾ ਜੋ ਤੁਹਾਡੀ ਇੱਛਾ ਹੈਗੀ ਉਹ ਦੇ ਦਿਓ।
ਗੱਡੀ ਤੂੰ, ਇੱਕ ਮਿੰਟ, ਗੱਡੀ ਤੂੰ ਆਪਣੀ ਅੰਦਰੋਂ ਲੋਟ ਕਿਉਂ ਕੀਤੀ? ਇਹ ਗੱਡੀ ਨੂੰ ਕਹਿੰਦਾ ਭਜਾ ਭਜਾ, ਉਹਦਾ ਗੱਡੀ ਕਿਉਂ ਭਜਾਈ? ਗੱਡੀ ਕਿਉਂ ਭਜਾਣ ਲੱਗਾ ਸੀ?
ਜਾਣ ਦੇ ਯਾਰ ਇਹਨੂੰ।
ਗੱਡੀ ਕਿਉਂ ਭਜਾਣ ਲੱਗਾ ਸੀ?
ਤੈਨੂੰ ਰੱਬ ਨੇ ਬੜਾ ਕੁਝ ਦਿੱਤਾ, ਨਾ ਮਾੜਾ ਕੰਮ
ਤੂੰ ਕੋਈ, ਮੈਂ ਕਿਹਾ ਮਾੜਾ, ਇਹ ਚੰਗਾ ਕੰਮ ਆ। ਤੁਹਾਡੇ ਵਰਗੇ ਠੱਗਾਂ ਨੂੰ ਨਾ ਅੰਦਰ ਲਾ ਕੇ ਪਰਮਾਤਮਾ ਨੇ ਬਹੁਤ ਦੇਣਾ, ਕੋਈ ਗੱਲ ਨਹੀਂ।
ਖਰਾਬ ਹੋਈ ਪਈ, ਅਸੀਂ ਕਿੱਥੇ ਭੱਜ ਜਾਣਾ ਯਾਰ?
ਤੂੰ ਉਹਨੂੰ ਕਿਹਾ ਨੀ ਗੱਡੀ ਭਜਾ?
ਬੱਚੇ ਵਾਲੇ ਹੈਗੇ ਆ ਅਸੀਂ।
ਮੈਂ ਕੁੱਟਣ ਆਪਣੇ ਤੇ, ਤੈਨੂੰ ਇਹ ਕੁਛ ਨਹੀਂ ਕਿਹਾ ਤੈਨੂੰ।
ਅਸੀਂ ਤੈਨੂੰ ਕੀ ਕਰਾਂਗੇ? ਮਾਰ ਲੈ ਤੂੰ, ਹੋਰ ਕਰ ਲਾਂਗੇ ਯਾਰ, ਮਾਰ ਹੀ ਦੇਂਗੇ।
ਠੀਕ ਹੈ ਨਾ? ਤੂੰ ਵੀ ਗੱਡੀ ਭਜਾ, ਗੱਡੀ ਭਜਾ। ਇਹ ਲੋਕਾਂ ਨੇ ਮੂਹਰੇ ਸਕੂਟਰੀ ਲਾ ਕੇ ਤੇਰੀ ਗੱਡੀ ਰੋਕੀ।
ਉਹ ਨਹੀਂ, ਉਹ ਭਰਾਵਾ।
ਕੋਈ ਨਹੀਂ, ਆ ਲੈਣ ਦੇ ਜਰਾ ਮੁਲਾਜ਼ਮ।
ਆ ਦੇਖ ਤੇ ਨਹੀਂ ਯਾਰ, ਦੇ ਰਿਹਾ ਹੱਥ ਜਾਂ ਤੇ ਨਾ ਕਰ ਯਾਰ ਬਾਊ।
ਆ ਲਓ। ਹੁਣੇ ਤੂੰ ਲਵਾਉਣੇ ਸਾਰਿਆਂ ਤੋਂ। ਇਹ ਪਿੱਛੇ ਬੈਕ ਟੋਰਚ ਕਰਨ ਦੇ ਸੀ। ਓਏ ਹੋਏ ਹੋਏ, ਬਾਬਾ ਜੀ ਪਤਾ ਨਹੀਂ ਕੀ ਕੁਝ ਦੇ ਦੇਣਾ। ਬਾਬਾ ਜੀ ਦਿਆਲ ਹੋਏ ਪਏ ਨੇ ਅੱਜ। ਬਾਬਾ ਜੀ ਆ ਦਿਆਲ ਦੇ, ਬਾਬਾ ਜੀ ਨਹੀਂ ਹੁੰਦੇ ਦਿਆਲ।
ਲਫ਼ਜ਼ ਨਹੀਂ ਮਾੜਾ ਬੋਲਣਾ।
ਸਵੇਰੇ ਸਵੇਰੇ ਤੂੰ ਆਪਣੀ ਭਵਿੱਖਬਾਣੀ ਨਹੀਂ ਕੀਤੀ ਨਾ ਤੂੰ ਅੱਜ? ਸਵੇਰੇ ਨਹੀਂ ਕੀਤੀ ਭਵਿੱਖਬਾਣੀ।
ਛੱਡ ਦੋ ਭਾਈ ਯਾਰ, ਤੁਹਾਡੇ ਮੱਥਾ ਟੇਕਦਾ ਭਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇਰੇ ਬੱਚੇ ਨੇ, ਮੇਰੇ ਵੀ ਨਿੱਕੇ ਨਿੱਕੇ ਬੱਚੇ ਨੇ ਬਾਊ।
ਨਿੱਕੇ ਨਿੱਕੇ ਬੱਚੇ ਵੀ ਮੰਮਾ, ਕੋਈ ਕੰਮ ਕਾਰ ਕਰ ਲਓ, ਕੰਮ ਕਾਰ ਕਰ ਲਓ।
ਏਦਾਂ ਨਾ ਕਰ।
ਕੋਈ ਗੱਲ ਨਹੀਂ।
ਨੰਬਰ ਲੈ ਲਿਆ ਸਾਰੇ ਕੋਲ।
ਲੈ ਲੈ, ਮੈਂ ਇੱਕ ਮਿੰਟ, ਆ ਰਿਹਾ ਮੁਲਾਜ਼ਮ।
ਅਸੀਂ ਤੈਨੂੰ ਮਾੜਾ ਲਫ਼ਜ਼ ਬੋਲਿਆ ਤਾਂ ਕਿਸੇ ਕੋਈ ਗਲਤ ਗੱਲ
ਮੁਲਾਜ਼ਮ ਉੱਥੇ ਲੈ ਛੱਡੇ ਦੇਣੇ ਆ ਮੁਲਾਜ਼ਮ।
ਕੋਈ ਗੱਲ
ਯਾਰ ਭਾਈ ਆ ਯਾਰ, ਹੁਣ ਕਹੀ ਜਾਂਦੇ ਆ ਯਾਰ, ਹੱਥ ਜੜੂ ਹੋਰ ਤੈਨੂੰ ਕੀ ਕਹੀਏ ਯਾਰ।
ਕੋਈ ਗੱਲ ਨਹੀਂ।
देखो, बुजुर्ग आदमी है, टाइम पास कर रहे हैं।
ਅੰਕਲ ਬਜ਼ੁਰਗ, ਇੱਕ ਮਿੰਟ, ਇੱਕ ਮਿੰਟ, ਬਜ਼ੁਰਗ ਬਣ ਕੇ ਤੁਸੀਂ ਆਏ ਸੀ?
पूरी सुनो।
ਬਜ਼ੁਰਗ ਬਣ ਕੇ ਠੱਗਣ ਆਏ ਸੀ?
पहले मेरी तो
ਫਿਰ ਮੰਨ, ਮੈਂ ਹੁਣੇ ਛੱਡ ਦੂੰਗਾ। ਜੇ ਆਪਾਂ ਠੱਗੀ ਮਾਰਨ ਨੂੰ ਆਏ ਸੀ?
ठगी नहीं।
ਕੀ ਕਰਨ ਆਏ ਸੀ?
ਠੱਗੀ ਨਹੀਂ।
ਫਿਰ ਕੀ ਸੀਗਾ ਇਹ?
ਜੇ ਦਿੰਦੇ ਦਿੰਦੇ, ਨਹੀਂ ਨਾ ਦਿੰਦੇ।
ਨਹੀਂ, ਨਹੀਂ। ਠੱਗੀ ਕਰਨ ਲੱਗੇ ਸੀ?
ਜ਼ਬਰਦਸਤੀ ਕੀਤੀ ਕੋਈ? ਤੁਸੀਂ ਦਿੰਦੇ ਦਿੰਦੇ, ਨਹੀਂ ਦਿੰਦੇ ਨਾ ਇਹ ਗੱਲ ਹੈ।
ਫਿਰ? ਕੋਈ ਗੱਲ ਨਹੀਂ।
ਹੋਰ ਕੋਈ
ਤੈਨੂੰ ਮਾਲਕ ਨੇ ਬੜਾ ਕੁਝ ਦਿੱਤਾ ਹੈ। ਤੇਰੇ ਬੱਚੇ ਆਹ ਗੱਡੀ ਏ।
ਡੇਢ ਲੱਖ। ਆਹੋ।
ਤੇਰੇ ਬੱਚੇ ਦੀਆਂ ਅਰਦਾਸਾਂ ਮੰਗਦੇ ਜਾ।
ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਸਾਡੇ ਵੀ ਨਿੱਕੇ ਨਿੱਕੇ ਬੱਚੇ ਨੇ ਭੈਣੇ, ਸਾਡੇ ਵੀ ਨਿੱਕੇ ਨਿੱਕੇ ਬੱਚੇ ਨੇ।
ਨਾ ਕਰ ਓਏ, ਬੰਦਾ ਬਣ।
ਬੱਚੇ ਨੇ ਭੈਣੇ।
ਬੰਦਾ ਬਣ, ਬੰਦਾ ਬਣ।
ਭੈਣੇ, ਸਾਡੇ ਵੀ ਨਿੱਕੇ ਨਿੱਕੇ ਬੱਚੇ ਨੇ।
ਜਾਓ ਉਧਰ ਤੇ।
करवा दो बेटा।